ਮੈਂ ਇਕੱਲੀ ਓ ਪਹੁੰਚੀ ਹਾਂ ਜੀ।
ਅੱਛਾ ਜੀ, ਕੋਈ ਨਹੀਂ ਆਇਆ ਜੀ? ਕਿੰਨੇ ਨੇ ਟੋਟਲ ਕਾਉਂਸਲਰ?
23 ਨੇ।
ਕਾਂਗਰਸ ਦੇ ਕਿੰਨੇ ਨੇ ਜੀ?
ਹਾਂਜੀ?
ਕਾਂਗਰਸ ਦੇ ਉਹਦੇ ਵਿੱਚੋਂ ਕਿੰਨੇ ਨੇ?
ਛੇ ਨੇ। ਛੇ ਨੇ।
ਅੱਛਾ, ਤੇ ਹੁਣ ਐਸਡੀਐਮ ਨੇ ਹੁਣ ਕੀ ਇੱਥੇ ਤੁਹਾਡੇ ਨਾਲ ਡਿਸਕਸ ਕੀਤਾ?
ਹਜੇ ਕੋਈ ਗੱਲ ਨਹੀਂ ਹੋਈ।
ਅੱਛਾ। ਹਾਂਜੀ। ਮੈਂ ਬੇਭਰੋਸਗੀ
ਜਦ ਕੋਈ ਆਇਆ ਨਹੀਂ, ਕੋਈ ਕੋਰਮ ਪੂਰਾ ਨਹੀਂ ਸੀਗਾ, ਇਸ ਲਈ ਕੋਈ ਗੱਲ ਨਹੀਂ।
ਅੱਗੇ ਡਿਸਾਈਡ ਕੀਤੀ ਹੈ ਡੇਟ?
ਨਹੀਂ, ਕੋਈ ਗੱਲ ਨਹੀਂ।
ਇਹ ਸਰ, ਜਿਹੜੀ ਮੀਟਿੰਗ ਹੋਈ ਆ, ਹੁਣ ਕੀ ਫੈਸਲਾ ਹੋਇਆ, ਕਦੋਂ ਡੇਟ ਹੋਏਗੀ, ਕਿੰਨੇ ਕੁ ਕਾਉਂਸਲਰ ਪਹੁੰਚੇ?
ਦੇਖੋ ਜੀ, ਮੀਟਿੰਗ ਹੈ ਜਿਹੜੀ, ਕੋਈ ਮੀਟਿੰਗ ਨਹੀਂ ਹੋਈ ਹੈਗੀ, ਮੀਟਿੰਗ ਐਡਜਰਨ ਹੋ ਗਈ, ਕਿਉਂਕਿ ਕੌਂਸਲਰ ਸਾਹਿਬ ਇੱਕ ਪਹੁੰਚੇ ਸੀਗੇ, ਮੈਡਮ ਰੇਨੂ ਸੇਠ ਜੀ, ਤੇ ਮੀਟਿੰਗ ਦਾ ਕੋਰਮ 12 ਮੈਂਬਰਾਂ ਦਾ ਪੂਰਾ ਨਹੀਂ ਸੀਗਾ, ਇਸ ਕਰਕੇ ਸਾਨੂੰ ਉਹ ਮੀਟਿੰਗ ਐਡਜਰਨ ਕਰਨੀ ਪੈ ਗਈ।
ਕਿੰਨੇ ਕਾਉਂਸਲਰ ਪਹੁੰਚੇ ਇੱਥੇ?
ਇੱਕ ਕਾਉਂਸਲਰ, ਮੈਡਮ ਰੇਨੂ ਸੇਠ ਜੀ।
ਅੱਗੇ ਕੀ ਹੋਏਗਾ ਈਓ ਸਾਹਿਬ? ਐਡਜਰਨ ਤੋਂ ਭਾਵ ਲੋਕਾਂ ਨੂੰ ਸਰਲ ਸ਼ਬਦਾਂ ਵਿੱਚ ਵੀ ਅੱਗੇ ਫੈਸਲਾ ਕਿਵੇਂ ਹੋਏਗਾ?
ਇਹਦਾ ਜੀ ਨੈਕਸਟ ਮੀਟਿੰਗ ਦੀ ਡੇਟ ਰੱਖੀ ਜਾਊਗੀ ਜੀ। ਉਸ ਤੋਂ ਬਾਅਦ ਫਿਰ ਜਦੋਂ ਵੀ ਜੋ ਵੀ ਮੀਟਿੰਗ ਦੀ ਡੇਟ ਹੋਊਗੀ, ਦੁਬਾਰਾ ਇਸ ਤਰ੍ਹਾਂ ਹੀ ਮੀਟਿੰਗ ਕਾਲ ਹੋਊਗੀ।
ਤੁਹਾਡੇ ਕੋਲ ਕੋਈ ਅਸਤੀਫਾ ਪਹੁੰਚਿਆ ਹਾਲੇ ਤੱਕ ਜੀ?
ਨਹੀਂ, ਮੇਰੇ ਕੋਲ ਕੋਈ ਅਸਤੀਫਾ ਨਹੀਂ।
ਪ੍ਰਧਾਨਗੀ ਦੀ ਕੁਰਸੀ ਤੇ ਕਾਬਜ ਫਿਰ ਸੀਨੀਅਰ ਮੀਤ ਪ੍ਰਧਾਨ ਬੈਠੇ ਨੇ ਅਮਰਜੀਤ ਕੌਰ ਸਾਹਨੀ, ਉਹੀ ਰਹਿਣਗੇ?
ਹਾਂਜੀ, ਸਟਿਲ ਉਹੀ ਰਹਿਣਗੇ।
ਕਿੰਨੇ ਦਿਨਾਂ ਦਾ ਹੁੰਦਾ ਜੀ ਇਹ, ਜਿਵੇਂ ਹੁਣ ਅਗਲੀ ਡੇਟ?
ਜਿਹੜੀ ਨੈਕਸਟ ਮੀਟਿੰਗ ਹੈ ਜੀ, 30 ਡੇ ਦੇ ਵਿੱਚ ਵਿੱਚ ਰੱਖਣੀ ਹੁੰਦੀ ਹੈ। 26 ਤੋਂ 24 ਡੇਟ ਬਣਦੀ ਸੀ, 24/9, ਉਹ 24/9 ਤੋਂ ਪਹਿਲਾਂ ਪਹਿਲਾਂ ਰੱਖਣੀ ਪੈਣੀ ਹੈ ਜੀ ਮੀਟਿੰਗ।
ਈਓ ਸਾਹਿਬ, ਜੇ ਪ੍ਰਧਾਨ ਛੁੱਟੀ ਤੇ ਚਲਾ ਜਾਵੇ ਤਾਂ ਸੀਨੀਅਰ ਮੀਤ ਪ੍ਰਧਾਨ ਕੁਰਸੀ ਸੰਭਾਲਦਾ ਹੈ। ਸੁਜਾਤਾ ਚਾਵਲਾ ਨੇ ਆਪਣੀ ਛੁੱਟੀ ਵਾਪਸ ਲੈ ਲਈ ਜਾਂ ਹਲੇ ਛੁੱਟੀ ਤੇ ਹੀ ਹੈ?
ਨਹੀਂ, ਹਜੇ ਛੁੱਟੀ ਤੇ ਹੀ ਨੇ ਜੀ, ਦੁਬਾਰਾ ਛੁੱਟੀ ਦੇਤੀ ਸੀ।
ਅੱਛਾ।
ਜਿਹੜੀ ਪਹਿਲਾਂ 23 ਦੀ ਮੀਟਿੰਗ ਸੀ, ਉਹ 16 ਤੇ ਕਰਕੇ ਛੁੱਟੀ ਵਾਪਸ ਲੈ ਲਈ ਸੀ ਆਪਣੀ। ਮੀਟਿੰਗ 16 ਤੇ ਕਰਕੇ ਨਾਲ ਦੀ ਨਾਲ ਫਿਰ ਛੁੱਟੀ ਤੇ ਚਲੇ ਗਏ।
ਅੱਜ ਨਾ ਜੀ ਕੋਰਮ ਪੂਰਾ ਨਹੀਂ ਹੋਇਆ ਹੈਗਾ, ਇਸ ਕਰਕੇ ਜਿਹੜੀ ਮੀਟਿੰਗ ਹੈਗੀ ਉਹ ਐਡਜਰਨ ਕੀਤੀ ਗਈ ਹੈ।
ਅੱਛਾ, ਅੱਗੇ ਡੇਟ ਰੱਖੀ ਜਾਏਗੀ ਜਦੋਂ ਵੀ। ਉਹ ਪ੍ਰਧਾਨ ਫੈਸਲਾ ਕਰਨਗੇ?
ਇਹਦੇ ਬਾਰੇ ਮੈਂ ਸ਼ੋਰ ਨਹੀਂ ਹੈਗੀ ਜੀ, ਦੁਬਾਰਾ ਇੱਕ ਵਾਰੀ।
ਕੌਣ ਕੌਣ ਪਹੁੰਚਿਆ?
ਕਿੰਨੇ ਕਾਉਂਸਲਰ ਆਏ ਨੇ ਜੀ?
ਇੱਕ ਕਾਉਂਸਲਰ ਆਏ ਸੀਗੇ।
ਇੱਕ ਕਾਉਂਸਲਰ।
ਡੇਟ ਮੈਮ ਡਿਸਾਈਡ ਨਹੀਂ ਕੀਤੀ?
ਡੇਟ ਜੀ ਉੱਪਰੋਂ ਅਸੀਂ ਲਿਖ ਕੇ ਭੇਜ ਰਹੇ ਕਿ ਅੱਜ ਜਿਹੜੀ ਹੈਗੀ ਕਿ ਇੱਕ ਮੈਂਬਰ ਆਏ ਸੀਗੇ, ਕੋਰਮ ਪੂਰਾ ਨਹੀਂ ਹੋਇਆ, ਇਸ ਕਰਕੇ ਐਡਜਰਨ।
ਮੈਡਮ, ਕੋਈ ਅਸਤੀਫਾ ਮਿਲਿਆ? ਵਿਧਾਇਕ ਵੱਲੋਂ ਦਾਅਵਾ ਕੀਤਾ ਵੀ ਅਸਤੀਫਾ ਆਇਆ ਕੋਈ।
I was only the observer for this meeting. ਬਾਕੀ ਤੁਸੀਂ ਈਓ ਸਾਹਿਬ।